ਨਹੀਂ ਬਹੁਤ ਫਰਕ ਹੈ।
ਹਰ ਕਿੰਨਾ ਕੁ ਫਿਰ ਤੂੰ ਦੱਸ ਫਿਰ ਫਰਕ ਕੱਢ ਦੇ ਫਰਕ ਹੁਣ ਗਾਹਕ ਹੈਗਾ ਹੀ ਉਦੋਂ ਇਸ ਤੋਂ ਬਾਅਦ ਜਾਂਦੀ ਜਦੋਂ ਤੂੰ 20 ਝੱਕਦਾ 20 ਦੇ ਬੱਕਰੀ ਵਿਕਦੀ ਭਾਈ ਆਪੀ ਬਾਈ ਵੀ ਮਰਦ ਕਰ ਬਈ ਇਹ ਬੱਕਰੀ ਦੇ ਦੇਣਾ 25 ਛੱਡ ਲਿਆ ਦੀ ਜਿੱਥੋਂ ਤੂੰ ਮੈਂ ਤਾਂ ਥੱਲੇ ਆਇਆ 20 ਤੋਂ
ਵਾਧੂ ਫਰਕ ਹੈ ਤੁਸੀਂ ਦੱਸਣਾ ਕੋਈ ਜਾ ਜਾਣਾ ਵੇਖਿਆ ਤੁਹਾਨੂੰ ਜਾਂਦੇ ਹੋ। ਨਹੀਂ 20 ਤੋਂ ਥੱਲੇ ਤਾਂ ਕਿੱਥੇ ਆਵਾਂਗੇ
ਗਾਹਕ ਜਾਂਦਾ ਹੈ
ਕੋਈ ਨੀ, ਤੁਸੀਂ ਦੱਸਣਾ ਹੁਣ
ਮਹਾਮਾਰੀ ਚੜ੍ਹਦੀਆਂ ਕਲਾ ਕਰੇ ਜੀ। ਇੱਕ ਹੋਰ ਬਾਈ ਜੀ ਵੀਹ ਰੁਪਏ ਦਾਨ ਕਰਦੇ ਆ ਲੰਗਰ ਵਾਸਤੇ ਮਹਾਮਾਈ ਚੜ੍ਹਦੀਆਂ ਕਲਾ ਕਰੇ ਮਨੋਕਾਮਨਾ ਪੂਰੀਆਂ ਕਰੇ ਜੀ।
ਉਹ ਬੱਚੇ ਕਿਹੜੇ ਨੇ
ਇੱਕ ਹੋਰ ਆ ਇੱਕ ਆ ਰਹੀ ਆ ਬਾਟੇ ਉੱਪਰਲਾ ਬੱਕਰਾ ਹੈ।
ਦੇਸੀ ਦੇ ਬੱਕਰੀ ਜੇ ਬੋਲੇ ਬੱਕਰੀ ਕੋਈ ਚੱਕਰ ਤੈਨੂੰ ਕੋਈ ਲਾਮਾ ਨਹੀਂ
ਹਾਂ ਨਹੀਂ ਰੱਖਣਾ ਜ਼ਰੂਰੀ ਹੈ ਨਾ
ਇਹਨੇ ਕੀ ਆਹ ਬੱਕਰੇ ਰੱਖਣੇ ਨੇ ਮੇਮਣੇ ਆ ਫੜ ਸੋਲਾਂ ਹਜ਼ਾਰ ਦੀ ਪਾ
ਗਾਲਾਂ ਇਕੱਠੀਆਂ ਕਰੋ ਤੇ ਦੋ ਤਿੰਨ ਭਰਾਵਾਂ ਦੇ ਬਟੂਏ ਨਿਕਲਣਗੇ ਜੀ।
ਨਹੀਂ ਨਹੀਂ ਬਹੁਤ ਫਰਕ ਹੈ।
ਹੈ ਹਰ ਕਿੰਨਾ ਕੁ ਫਿਰ ਤੂੰ ਦੱਸ ਫਿਰ ਫਰਕ ਕੱਢ ਦੇ ਫਰਕ ਹੁਣ ਗਾਹਕ ਹੈਗਾ ਹੀ ਉਦੋਂ ਇਸ ਤੋਂ ਬਾਅਦ ਗਾਹਕ ਨਹੀਂ ਹੈਗਾ
ਵਾਧੂ ਫਰਕ ਹੈ ਤੁਸੀਂ ਦੱਸਣਾ ਕੋਈ ਜਾ ਚੀਜ਼ ਤਾਂ ਵੇਖੋ ਕੋਈ ਰੇਟ ਲਾਓ ਸਹੀ
ਉਹ ਬੰਦਾ ਆ ਜੂ ਉਦੋਂ ਨੂੰ।
ਹੈ
ਹੈ
ਬੰਦਾ ਆਉਂਦਾ ਸਾਡਾ ਉਦੋਂ ਆ ਜੂਗਾ।
ਹੋਰ ਬੰਦਾ ਵਿੱਚ
ਉਹ ਨਹੀਂ ਉਹ ਕੋਈ ਚੱਕਰ ਨਹੀਂਗਾ
ਵੇਚ ਦੇਗਾ?
ਇਹਦਾ ਕਹਿੰਦਾ ਮੰਨ ਦੀ ਬੱਕਰੀ ਹੈ
ਚੱਲ ਵੇਚ ਦੂਗਾ ਫਿਰ। ਇਹਦੀ ਆ ਬੱਕਰੀ ਤਾਂ।
ਹੈ ਫਿਰ ਥੱਲੇ ਆ ਤੂੰ 20 ਥੱਲੇ ਆ ਜਾ
ਬੱਕਰੀ ਦਾ ਕੀ ਹੈ ਨਹੀਂ 20 ਤੋਂ ਥੱਲੇ ਤਾਂ ਨਹੀਂ
ਤੂੰ ਵੀ ਲਾ ਕੁਛ।
ਹਟ ਜਾ ਕੋਈ ਨਹੀਂ
ਹਾਂ
ਪੰਜਾਹ ਰੁਪਏ ਹੋਮੋ ਵਾਲੇ ਤੋਂ ਜੀ।
ਤੇਰੀ ਜੇਬ 'ਚ ਪੈਸੇ ਕੱਢਦਾ ਇਹ
ਲੰਗਰ ਵਾਸਤੇ ਸਹਾਇਤਾ ਕਰਦੇ ਆ ਮਹਾਮਾਈ ਚੜ੍ਹਦੀਆਂ ਕਲਾ ਕਰੇ ਜੀ।
ਤੋਂ ਤਾਂ ਲੈ ਜੀ ਨੇ ਧੱਕਾ ਤੋੜਨਾ ਹੈ।
ਤੇਰੀ ਜੇਬ 'ਚ ਪੈਸਾ ਨਹੀਂ ਕੱਢਦਾ
ਬਾਈ ਜੀ
ਹਾਂ ਹਾਂ ਨਹੀਂ 20 ਤੋਂ ਥੱਲੇ ਤੱਕ ਕਿੱਥੇ ਆਵਾਂਗੇ
ਥੱਲੇ ਆ 20 ਥੱਲੇ ਆ
ਚੜ੍ਹਦੀਆਂ ਕਲਾ ਕਰੇ ਜੀ।
ਪਹਿਲਾਂ ਬੱਕਰੀ ਝਾਕ ਯਾਰ ਅਈਂ 15 15 ਮੈਂ ਮੰਡੀ ਦੇ ਰੋਜ਼ ਵੇਚਦਾ
ਸਹੀ ਹੈ ਗੱਲ
ਮੈਂ ਕਹਿੰਦਾ ਚਾਚਾ ਉਹ ਮੇਰੀ ਬੱਕਰੀ ਵਗਾ ਦੇ ਚਾਚਾ ਮੇਰੀ ਬੱਕਰੀ ਵਗਾ ਦੇ ਕੁਛ ਇਹਨਾਂ ਨੂੰ ਲੈ ਵਾਲਾ ਨੂੰ
ਵਧੀਆ ਪੈਸੇ ਲਾ ਵਧੀਆ ਵੀ ਪੈਸੇ ਪੈਸੇ ਪੂਰੇ ਵਧੀਆ ਨੇ
ਐ ਚਾਚੇ ਕੋਲੇ ਭੱਜ ਕੇ ਆਉਂਦੇ ਨੇ ਉਦੋਂ।
ਹਾਂ ਵਾਹ, ਥੋੜਾ ਬਹੁਤ ਹੈ ਪੈਸੇ ਠੀਕ ਨੇ
ਠੀਕ ਨੇ ਠੀਕ ਨੇ ਨਹੀਂ ਠੀਕ
ਆਏ ਮਾਨਾ।
ਫਿਰ ਤੂੰ ਕਿੱਥੇ ਖੜਾ ਹੋਣਾ ਇਹਨੂੰ ਤੁਸੀਂ ਹੀ ਆ ਬੜਾ ਕਰਕੇ
ਠੀਕ ਹੁੰਦੇ ਤਾਂ ਮੈਂ ਕਹਿ ਹੀ ਦਿੰਦਾ
ਜਾਂ ਜਾਂ ਡਾਕਟਰ ਤੋਂ ਨੀ ਮਰੀਜ਼
ਜਿਆਦੇ ਹੋ ਗਈ
ਮਾਨ ਇੱਧਰ ਦੀ ਆ।
ਲੋਟ ਆਉਂਦਾ ਦੂਏ ਕੰਮ ਲੋਟ ਕਰਨਗੇ ਜਾਂ ਡਾਕਟਰ ਤੋਂ ਨਹੀਂ ਮਰੀਜ਼ ਲੋਟ ਆਉਂਦਾ ਦੂਏ ਕੰਮ ਲੋਟ ਕਰਨਗੇ
ਹੈ ਕਿਵੇਂ ਨਹੀਂ ਲੋੜ ਤਾਂ ਹੁਣ ਆਇਓ ਪਹਾ ਖੜਾ ਬਈ ਉੱਚਾ ਵਾ ਖੜਾ ਹੋ ਯਾਰ ਲੈਣਾ ਝਾੜ ਮਾਰਦਾ
ਲੈਣ ਤੇ ਤੂੰ ਹੀ ਲਿਆਉਣਾ ਹੁਣ ਲਿਆ ਫਿਰ।
ਲੈਣ ਤੇ ਇਹ ਆਊਗਾ ਫੇਰ ਹੀ ਆ ਨਾ ਥੱਲੇ ਆ ਵੀਹ ਥੱਲੇ ਆ ਕੇ ਮੁੱਲ ਪਾ ਯਾਰ
ਲੈ ਕੇ ਆ।
ਵੀਹ ਤੋਂ ਥੱਲੇ ਕਿੱਥੇ ਆਈ ਹੈ ਵੀਹ ਤੋਂ ਥੱਲੇ ਪੱਟਾ ਦਾ ਨਹੀਂ ਪੈਂਦਾ
19 18 ਸੋਲਾਂ ਦੇ ਥੱਲੇ ਆਇਆ ਫੇਰ ਕਦੋਂ ਮੈਂ ਗੱਲ ਬਣਾਉਂਗਾ ਪੱਚੀ ਪੱਚੀ ਦੀ ਗੱਲ ਨਹੀਂ ਬਣਦੀ ਹੈਗੀ ਤੂੰ ਆਖ
ਫੇਰ ਨਹੀਂ
ਬੜੀ ਵੱਡੀ ਬੱਕਰੀ ਆ ਜਾਂਦੀ ਹੈ ਕਿਹੜੀ
ਹਾਂ ਗੱਲ ਆਇਆ ਹੈ, ਤੂੰ ਤੂੰ ਸਦਾ ਬੱਕਰੀ 20000 ਦੀ ਵੇਚਣ ਨੂੰ ਵੀਹ ਦੀ ਬੱਕਰੀ ਵਿਕਦੀ ਨਹੀਂ ਹੈਗੀ ਯਾਰ ਇਹ
ਵੀਰੇ ਡਾਲਰ ਇਕੱਠ ਨਾ ਕਰਿਆ ਕਰੋ ਲੱਸੀ ਦੇ ਨਾਲ ਜੀ।
ਤੇ ਸਾਡੇ ਕੋਲ ਨਹੀਂ ਵੇਚ ਲੇਗੀ।
ਮੈਂ ਆਏ ਮੈਂ ਮ- ਕੋਈ ਮੰਡੀ ਮੰਨਣਾ ਮੈਂ ਇਹ ਨਹੀਂ ਕਰਦਾ ਹੈਗਾ ਸਾਰੇ ਮੰਡੀ ਜਾਂਦਾ ਮੈਂ ਆ ਪੁੱਛੀ ਚੈਨਲ ਵਾਲਿਆਂ ਨੂੰ ਜਾਂਦੀ ਜਾਂਦੀ ਜਦੋਂ ਤੂੰ 20 ਝੱਕਦਾ 20 ਦੀ ਬੱਕਰੀ ਵਿਕਦੀ ਪਈ ਜਿਹੜਾ ਕਹੇ ਤੇਰਾ ਬੱਕਰੀ ਵੇਚ ਵੇਚ ਦਿੰਦਾ ਥੱਲੇ ਆ ਕੇ 20 ਤੋਂ ਕੋਈ ਜਰਾ ਗੱਲ ਮਾੜੀ ਪਾਣੀ ਪੂਣੀ ਪੀ ਲੈ
ਹਾਂ ਜਾਣਾ ਵੇਖਿਆ ਤੁਹਾਨੂੰ ਜਾਂਦੇ ਹੋ
ਸੌ ਪਾ
ਪੀਲਾ ਪੀਲਾ ਸੋਚ ਲਿਆ ਸੋਚਣਾ
ਕਰ ਲੈ ਰਹਿ ਰੂ ਵੀ ਕਰਨੀ ਤਾਂ।
ਹਾਂ ਕਿਸੇ ਨਾਲ ਰਾਇ ਕਰਨ ਵਾਲੇ ਬੰਦੇ ਨਾਲ ਕੋਈ
ਹੋਈ ਆ ਰਹਿ ਤਾਂ ਇਹਦੀ।
ਸੌ ਪਾ ਕੇ ਸੌ ਹੁੰਦਾ।
ਹਾਂ ਜੇ ਤੈਨੂੰ ਦੇਣੀ ਹੈ
ਦੱਸੋ ਕੋਈ ਨਹੀਂ ਤੁਸੀਂ ਦੱਸ ਦੋ ਲੈ ਆਪਾਂ ਕਿੰਨੇ ਲਾਣੇ ਤੂੰ ਦੱਸਣਾ ਮੈਂ ਤਾਂ
ਉਹ ਮੈਂ ਕੀ ਦੱਸਾਂ ਤੂੰ ਦੱਸ ਦੇ ਮੈਨੂੰ ਯਾਰ
ਉਹ ਤੈਂ ਬੋਲਣਾ ਯਾਰ।
ਦੱਸ ਮੈਂ ਤਾਂ ਦੱਸਿਆ ਹੈ।
ਮੈਂ ਸੋਨਾ ਦੀ ਫੜਦਾ ਸਹੀ
ਨਾ ਜੀ ਹੋਰ ਕਿੱਥੇ ਜਾ ਭਰਾ 22000 ਦੀ ਬੱਕਰੀ ਦੇ ਦਾਂ ਥੱਲੇ ਆ ਤੂੰ ਕਹਿੰਦਾ 22000
ਹੋ ਕਹਿੰਦੇ ਨਹੀਂ ਹੋ ਲੈ ਹੈ ਮੈਂ ਗੱਲਾਂ ਦੋ ਹੀ ਕਰਿਆ ਬਾਈ ਬੂਈ ਤੇ ਕਰਿਆ ਯਾਰ ਤੇ 30 ਚਾ ਕਰਦਾ ਯਾਰ ਥੱਲੇ ਆ 20 ਤੋਂ
20 ਤੋਂ ਥੱਲੇ ਦਾ ਨਹੀਂ ਫਿਰ
ਨਿਕਲ ਗਏ ਜੀ ਗੌਰ ਨਾਲ ਪੂਰਾ
ਫਿਰ ਭੇਜਾਂਗਾ ਤੈਨੂੰ ਕਹਾ
ਯਾਰ ਕੰਮ ਕਰ ਲੈ
ਮਾੜਾ ਜਿਹਾ ਮਾਸਟਰ ਤੇ ਹੋਣਾ ਹੁਸ਼ਿਆਰ ਚਾਹੀਦਾ ਜੀ ਹੁਸ਼ਿਆਰ ਵੀ ਰਹਿਣਾ ਮਸਤ ਵੀ ਰਹਿਣਾ ਜੀ
ਫਿਰ ਕਹਾਂ ਨੂੰ ਕਹਾ ਭੇਜਣਾ
ਹੁਣ ਅਗਲੇ ਪਸੰਦ ਹੈ ਤਾਂ ਅਗਲਾ ਖੜੂਗਾ ਨਹੀਂ ਤਾਂ ਜਾਣ ਦੋ
ਪਿਛੇ ਤੋਂ ਖਾ ਲਿਆ ਤੂੰ
ਤੇ ਪਸੰਦ ਤਾਂ ਵੀਰੇ ਮੁੱਲ ਨਹੀਂ ਹੋਣੀ ਆ ਜਿੱਡੀ ਕਹਿ ਗਈ ਤੈਨੂੰ ਬੱਕ ਪੈਸੇ ਲਾਤੇ ਆ। ਮੈਂ ਤੁਹਾਨੂੰ ਕਿਹਾ ਹੀ ਨਹੀਂਗਾ ਮੈਂ ਤਾਂ ਬੋਲਿਆ ਹੀ ਨਹੀਂ
ਇਹਦਾ ਬੋਲਿਆ ਨਹੀਂ ਬੋਲੇ ਮੇਰਾ ਕਹਾ ਕੋਈ ਬੋਲਦਾ ਨਹੀਂ ਹੈਗਾ
ਨਹੀਂ ਬੋਲਿਆ ਤਾਂ ਨਹੀਂ ਮੈਂ
ਇਹ ਤਾਂ ਇਹਦੇ ਇਹਨੇ ਲੈ ਕੇ ਦਿੱਤੀ ਲੈ ਕੇ ਦੇਣੀ ਆ ਤੇ ਇਹਨੇ ਵੇਚਣੀ ਆ ਇਹ ਪਤਾ ਨਹੀਂ ਕਿੰਨੇ ਦੀ ਵੇਚੂ ਹੁਣਗਾ ਬਸ ਇਹਨੇ ਵੇਚਣੀ ਆ ਹਾਂ
ਮੈਂ ਹੀ ਕਹਾ ਵੇਚੂ ਮੰਡੀ ਦੇ ਗਾਹ ਮੰਡੀ ਤੋਂ ਨਹੀਂ ਵੇਚਣਾ ਕੱਲ ਨੂੰ ਇਹ ਬਸ ਹੁਣ ਹਾਂ ਲੈ ਫੜ
ਜੇ ਮੇਮਣੇ ਚੰਗੇ ਹੁੰਦੇ ਤਾਂ ਵੀ ਲੋਟ ਆਇਆ ਨਹੀਂ ਕੰਮ ਮੇਮਣੇ ਦੇਸੀ ਆ
ਓਏ ਫੋਨ ਦੇ ਇਧਰ
ਉਹ ਫੜ ਸੌ ਬੱਕਰੀ ਦਾ ਉਹ ਥੱਲੇ ਛੱਡ ਦੇ ਤੂੰ ਨਹੀਂ ਤਾਂ ਦੱਸ ਹੁੰਦੀ ਤੂੰ
ਫੋਨ ਦੇ ਦੇ
ਨਹੀਂ ਹੁੰਦੀ
ਚਾਚਾ ਹੁਣ ਨਾ ਕਰ ਬਸ
ਇੱਕ ਮਿੰਟ ਯਾਰ ਇਹ ਕਹਿੰਦਾ 20 ਦੀ ਬੱਕਰੀ ਯਾਰ 20 ਦੀ ਬੱਕਰੀ ਮਾਰਦੀ ਐ ਬੱਕਰੀ 20 ਦੀ ਆ ਬੱਕਰੀ 20 ਦੀ ਹੈ ਨਹੀਂ ਬਈ ਤੇਰੀ ਜੇ 20 ਦੀ ਹੁੰਦੀ ਹੁਣ ਭੜਕਾ ਹੁੰਦਾ
ਲੀਡ ਵੀ ਕੱਢ
ਉਹ ਤਾਂ ਕੋਈ ਨਹੀਂ
ਆਪੀ ਮਾਰਦਾ ਹੁਣ ਕਿ ਨਾ ਮਾਰਾਂ
ਹੱਥ ਥਾਪੀ ਤਾਂ ਮਾਰਨੀ ਪਊਗੀ ਫਿਰ ਐਂ ਤਾਂ ਨਹੀਂ ਸਰਦਾ
ਆਪੀ ਮਾਰਦਾ ਕਿਦੋਂ ਬਗਾ ਮਾਰਦਾ
ਆਓ ਵੇ ਪਿੱਛੇ ਹੀ ਆ ਪਿੱਛੇ ਹੀ ਆ
ਪੰਜ ਸੌ ਦਾ ਖੜਾ ਮਾਰ
ਉਹ ਨਾ ਰੰਗ ਪੁੱਛਿਆ ਤੇਰੇ ਪਿੰਡ ਦਾ ਬੰਦਾ ਹੈ ਅਗਲਾ ਕਿਹੜਾ ਆਇਆ
ਤਾਰਾ ਭਰੋਲੇ ਵਾਲਾ ਜਿੱਥੇ ਵੀ ਵਾਸ ਹੁੰਦਾ ਬਾਈ ਸਟੇਜ ਤੇ ਪਹੁੰਚੋ ਜੀ ਤਾਰਾ ਧਨੌਲਾ ਜਿੱਥੇ ਵੀ ਵਾਸ ਹੁੰਦਾ ਬਾਈ
ਆ ਦਿਖਾ ਦੇ ਬੜੀ
ਅੰਕਲ ਪਿੱਛੇ
ਸਟੇਜ ਤੇ ਪਹੁੰਚੋ ਜੀ।
ਬੱਕਰੀ ਤੇ ਆਹ ਬੱਕਰੀ ਦਾ ਸੌਦਾ ਹੁੰਦਾ ਬਾਈ ਦੇਖ ਸਕਦੇ ਜੀ ਬਹੁਤ ਘੈਂਟ ਹੈ ਜਾਨਵਰ ਤੇ ਚਾਚਾ ਸਦੀਕ ਕਰਾਊਗਾ ਸੌਦਾ ਦਾ
ਹੀ ਮਾੜਾ ਆ
ਉਹ ਯਾਰ ਨਾ ਬਈ ਗਾਹ ਹੁੰਦਾ ਦੇਣੀ ਆ ਬੱਕਰੀ
ਹੈਂਡਰਾ ਬਾੜਾ
ਲੈ ਬਾਈ ਲੈ ਹੁਣ ਐ ਕਰੀ ਜਿੰਨਾ ਮੁੱਲ ਮੈਂ ਲਾ ਦੂੰਗਾ ਕਿਸੇ ਨੂੰ ਲਵਾ ਦਿਓ ਸਹੀ ਆ ਸਾਰੇ ਮੇਰੇ ਜੱਜ
ਹਾਂ ਇੱਧਰ ਦਿਖਾ ਦੇ ਮਾੜਾ ਚਾਚੇ ਨੂੰ
ਆਪੀ ਮਾਰ ਕੇ ਲਾਈ
ਆਪੀ ਬਾਜੀ ਭੱਟ ਕਰ ਬਈ ਇਹ ਬੱਕਰੀ ਦੇ ਦੇਣਾ
ਚਾਚਾ ਕਹਿੰਦਾ ਪੱਟ ਥੋੜੀ ਤਰਪਾਉਣੇ ਆ
ਨਾ ਠੀਕ ਹੈ ਪੱਕੇ ਨਾ ਕਰ ਦਿਓ ਭੈਣ ਦੀ ਤੇਰਾ ਸਾਹ ਹੋਈ ਜਾਊਗਾ ਬੜਾ ਮੋਟਾ ਖੂਨ ਦਾ
ਵੇਖ ਲੈ ਉਹ ਕੋਈ ਲਿਆ ਲੈ ਚੰਗੀ ਤਰ੍ਹਾਂ ਪੋਈ ਲੈਂਦੇ ਆ
ਆ ਫੜ ਹੁਣ ਤਾਂ ਬੱਕਰੀ ਦੇ ਵੇਚਦੀ ਪੁੱਤ ਹੁਣ ਇਹ ਹੁਣ ਨਾ ਮੋੜੀ ਜੇ ਇੱਧਰ ਬੱਕਰੀ ਝੱਕ ਲੈ ਤੂੰ ਤੇਰੀ ਬੱਕਰੀ ਖੜਾ ਕੀ ਹੁਣ ਤੂੰ ਹਰ ਹਰ ਕੋਈ ਕਰਨਾ ਹੈ।
ਦੇਖ ਲਈ ਮੈਂ
ਜੇ ਜਾ ਕੇ ਚੋਦੀ ਨਾ ਇਹ ਐ ਬਣ ਜੂ
ਹੁਣ ਸਾਨੂੰ ਪਤਾ ਨਾ ਐ ਬਣੂਗੀ ਕਿਵੇਂ
ਮੇਰੀਆਂ ਬੱਕਰੀਆਂ ਖੁਦਾ ਬਣਨੀਆਂ ਮੈਂ ਕਿਹਾ ਕਿ ਇਹਨੇ ਮੇਰੇ ਖੜ ਲੱਗ ਲਿਆ ਬੱਕਰੀਆਂ ਆਪਦੀਆਂ
ਤੇ ਤੇਰੇ ਮੇਮਣੇ ਨਹੀਂ ਰਜਾਏ ਵੀਰੇ ਸਾਰਾ ਦਿਨ ਇਹੀ ਕੰਮ ਕਰੀਦਾ
ਇਹ ਤੂੰ ਮੇਲ ਚ ਆ ਕੇ ਲਿਆ ਤੜਕੇ ਬੱਕਰੀ ਥੱਲੇ ਹੁਣ ਬੇਦਗਰਾ ਵੇਚਾਂ ਉਹ ਇਹਨੂੰ ਪੁੱਛ ਲੈ ਮਾੜਾ ਮੋਟਾ ਦਿਮਾਗ ਕਿੱਥੇ ਆ, ਮੇਰਾ ਖਰਚ ਕਰਿਆ ਹੈ।
ਮੇਰੀ ਲੋਰ ਖਾਈ ਜਾਂਦੇ ਆ ਤਾਂ
ਉਹ ਇੱਕ ਦਾ ਸੀ ਯਾਰ ਇਹ ਤਾਂ ਮੈਂ ਹੀ ਕੀ ਆਇਆ
ਆਉਂਦੇ ਯਾਰ ਉਹ ਦੇਊ ਆ
ਯਾਰ ਦਿਖਾਈ ਜਾਂਦਾ ਨਾ ਇਹ ਤੂੰ ਬਾਮਾ ਨਹੀਂ ਆਈ ਨਹੀਂ ਯਾਰ ਤੂੰ ਧੱਕ ਨਾ ਕੀ ਗੱਲ ਹੈ ਪੈਸੇ ਮਸਲਾ ਲੱਗੂ ਪੈਸੇ ਦਾ ਲੱਗੂ
ਆ ਚੱਕ ਪੈਸੇ ਫਿਰ ਜੇ ਤੂੰ ਲੈਣੀ ਆ ਤੇ ਕਿਉਂ ਆ ਪੈਸੇ ਲੈ ਲੈ ਜੇ ਫਿਰ ਤੂੰ ਲੈਣੀ ਆ ਤਾਂ ਬਸ ਫਿਰ ਹੋਰ ਵੇਖਾਂ ਕੋਈ ਪਸ਼ੂ ਵੇਖਾਂਗੇ
ਸਾਰਾ ਹਜ਼ਾਰ ਬੱਕਰੀ ਪਾ ਯਾਰ
ਤਾਂ ਘੱਟ ਨੇ
ਲਿਆ ਵੀਰੇ ਉਹ ਨਹੀਂ ਚਾਚਾ ਹੁਣ ਨਾ ਕਰੀ ਨਹੀਂ ਨਹੀਂ, ਨਹੀਂ ਹੁਣ ਨਾ ਕਰੀ ਓਏ ਹੁਣ ਨਾ ਕਰੀ ਕੁਛ ਵੀ ਉਹ ਨਹੀਂ ਨਹੀਂ ਮੈਨੂੰ ਪਤਾ ਕਿੱਥੇ ਕਰਨੀ ਆ
ਉਹ ਖੜ ਪਾ ਖੜ ਜਾ ਉਹ ਖੜ ਜਾ ਉਹ ਇੱਕ ਮਿੰਟ ਖੜ ਜਾ ਇੱਕ ਉਹ ਖੜ ਤਾ ਤੂੰ ਛੱਡ ਦੇ ਉਹ ਛੱਡ ਦੇ ਉਹ ਕੀ ਹੋ ਜੂਗਾ
ਰੁਕ ਤਾਂ ਜਾ ਦੋ ਬੱਚੇ ਵੀ
ਹਾਂ
ਮਾਂ ਦੀ ਮੈਂ ਮੈਂ
ਆ
ਨਹੀਂ ਨਹੀਂ ਇਦੂ ਨਾ ਪੈਸੇ ਪਾਈ ਮੈਂ ਨਹੀਂ ਇਦੂ ਨਾ ਪੈਸੇ ਪਾਈ
ਬੱਬਾ ਐ ਕਰ ਮਾਂ ਬੱਚੇ ਬੱਕਰੀ ਮੰਡੀ ਦਾ ਓਏ ਖੜ ਜਾ ਤੂੰ ਬੜਾ ਬੜਾ ਦਫਾ ਹੋ ਯਾਰ ਦਫਾ ਹੋ ਯਾਰ
ਉਹ ਤੂੰ ਟਿਕ ਜਾ ਵੀ ਗੱਲ ਸੁਣ
ਮੜਾ ਸਾਈਡ ਤੇ ਖੁੱਲਾ
ਬਸ ਮੇਰੀ ਬੱਕਰੀ ਦੇ ਕੇ ਹੁਣ ਤੈਨੂੰ ਕਹਿੰਦੀ ਤੂੰ ਥੋੜਾ ਸਾਥੀ ਮਾਰੂ ਹੁਣ ਮੈਂ
ਮਾਰ ਦੇ।
ਜਾਇਜ਼ ਦੱਸ ਜਾਇਜ਼ ਕਰਿਆ ਜੇ ਹਾਂ
ਜਾਇ ਮਾਰੀ ਜੇ ਹੈ ਉਹ ਝੱਗ ਵਾਲਾ
ਮਾਰ ਦੇ
ਮੈਂ ਸਾਈਡ ਤੇ ਮੈਂ ਸਾਈਡ ਤੇ ਬੱਕਰੀ ਅੱਗੇ ਕਰ ਲਓ ਮੜਾ ਖੁੱਲਾ ਕਰ ਲੈ ਮੜਾ ਇਹਦਾ ਕਿਵੇਂ ਦੇਖ ਉਰੇ।
ਆਇਓ ਆਇਓ ਕਿੰਨੇ ਦੇਖ ਆਇਓ ਕਿੰਨੇ ਦੇਖ ਯਾਰ।
ਜਾਇਜ਼ ਕਰਿਆ ਜੇ ਜਿਹੜਾ ਮੋੜਨਾ ਨਾ ਪਵੇ ਤੁਹਾਨੂੰ।
ਮੋੜਾ ਫਿਰ ਤੂੰ 20 ਨਹੀਂ ਯਾਰ 20 ਪੂਰਾ ਬੱਕਰੀ ਵਿਕਦੀ ਹੈਗੀ।
ਜਾਇਜ਼ ਕਰਦੇ ਆ ਜੇ ਮੋੜਨਾ ਨਾ ਪਵੇ ਜਿਹੜਾ।
ਬਸ ਥਾਪੀ ਮਾਰੂਗਾ ਹੁਣ
ਮਾਰ ਦੇ ਥਾਪੀ ਹੁਣ ਯਾਰ।
ਅੰਨੀ ਇਹ ਟਿੱਕੀ ਗਿਆ
ਉਹ ਦਿੰਦਾ ਵੀ ਫਿਰ ਇਹਦਾ ਘਾਟਾ ਵਾਲਾ ਹੁਣ ਕਰਮਾ ਲਾਇਆ ਮੈਂ ਲਿਆ
500 ਹੋਰ ਪਾਊ।
ਮਾਰ ਦੇ ਮਾਰ ਦੇ ਥਾਪੀ
ਓ ਬਾਈ ਗਾਂ ਕੀ ਪਤਾ ਕਿੰਨਾ ਕੁ ਪਊਗਾ।
ਹੋਰ ਪਾਊਗਾ ਪੰਜ
ਹਾਂ ਇਹ ਨਹੀਂ ਪਤਾ ਹੁੰਦਾ ਕਹਾ ਨਹੀਂ ਪਤਾ ਮੁੜ ਕੇ ਵਾਗੀ ਚੱਕਦਾ ਹੋ
ਉਹ ਤੂੰ ਕਹਿ ਯਾਰ ਕਹਿ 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 ਕਹਿ।
ਸਭ ਪਾਸੇ ਜਿੱਧਰ ਮਰਜ਼ੀ ਲੈ ਜਾ।
ਮੈਂ ਬੱਕਰੀਆਂ ਤਾਂ ਹੈਗੀ ਇਹ।
ਜਿੱਧਰ ਮਰਜ਼ੀ
ਤੇਰੇ ਨਾਲ ਜਾਂਦੀ ਆ
ਓਏ ਇਹਦਾ ਇਹ ਨਹੀਂ ਮਤਲਬ ਤੇਰੇ ਬੱਕਰੀਆਂ ਨੇ।
ਚਾਰ ਵਾਲਿਆ ਰੱਖਿਆ
ਮੈਂ ਬਈ ਤੂੰ ਕਰ ਲੋ
ਕਰਦੇ ਕਰਦੇ ਮੈਂ ਸੱਚੇ ਰਹਿਣਾ ਯਾਰ ਜਦੋਂ ਮਰਜ਼ੀ ਆ ਜੀ ਵਾ
ਉਹ ਖੜ ਜਾ ਕੋਈ ਸੱਸ ਰੋ ਉਹ ਮੇਰੇ ਨਾਲ ਗੱਲ ਕਰ ਦੋ ਲਫਾ ਹੁਣ ਬੱਕਰੀ ਦੇਣੀ।
ਹਾਂ।
ਦੇਤੀ।
ਬਸ ਹੋ ਗਿਆ ਕੰਮ
ਫਸਾਈ ਤਾਂ ਇਹਨੂੰ ਫੜਾ।
ਯਾਰ ਮੈਂ ਯਾਰ ਨਸ਼ਾ ਵਾਲਾ ਕਰ ਲੱਗੀ
ਚੱਲ ਕੋਈ ਨਹੀਂ।
ਨਸ਼ਾ ਵਾਲਾ ਕਰ ਹਟ ਜਾ
ਹਾਂ।
ਚਾਚੇ ਨੇ ਸੁੱਖੇ ਵਾਲੇ ਖਾ ਲਿਆ ਨਾ ਚਾਚਾ।
ਨਾ ਹੁਣ ਨਾ ਮੋੜੀ ਯਾਰ।
ਜਾਇਜ਼
ਜਾਇਜ਼ ਹੀ ਕਰੂੰਗਾ। ਸਾਢੇ ਸਤਾਰਾਂ ਹਜ਼ਾਰ ਬੱਕਰੀ ਦੀ ਯਾਰ
ਹੋ ਗਈ ਹੈ ਹੋ ਗਈ ਹੋ ਗਈ ਹੋ ਗਈ ਹੋ ਗਈ।
17000 ਦੀ ਬੱਕਰੀ ਦਾ ਇਹਦਾ ਸੌਦਾ ਹੋ ਗਿਆ ਵੀ ਦਿਖਾਓ ਮੜੀ ਆਹ ਬੱਕਰੀ ਦਿਖਾ ਦੇ 17500 ਦਾ ਇਹਦਾ ਸੌਦਾ ਹੋਇਆ। ਤੇ ਦੋ ਮੇਮਣੇ ਨਾਲ।
ਉਹ ਪਤਾ ਯਾਰ ਮੈਂ
ਇੱਕ ਬੱਕਰਾ ਇੱਕ ਪੱਠ ਹੈ। ਤੇ ਚੱਲ ਵੀ ਅੱਗੇ ਦਿਖਾਈਏ ਹੋਰ ਬੱਕਰੀਆਂ ਨੂੰ ਜਾ
ਦਿਖਾ ਦੋ ਹਜ਼ਾਰ ਲੱਗ ਬੱਕਰੀ ਦਿਖਾ ਦਿਖਾ ਦੇ ਮੈਂ ਨੇ ਕਿਉਂ ਲੈ ਲੈ
ਦਿਖਾ ਦਿਖਾ
ਓਏ ਆ ਲੈ ਜਾਓ।
ਓਏ ਆ ਛੱਡ ਕੇ ਮੈਂ ਨਹੀਂ ਓਏ
ਇੱਕ ਮਿੰਟ ਵੀਰੇ।
ਲੈ ਫੜਾ ਪੈਸੇ।
ਪਹਿਲੀ ਭੱਜ ਗਏ।